ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚੇ ਜੀ ਪਾਕਿਸਤਾਨ ਬਾਰਡਰ ਤੇ। ਇਹ ਆਪਣਾ ਪਾਕਿਸਤਾਨ ਬਾਰਡਰ ਹੈ, ਇੰਡੀਆ ਔਰ ਪਾਕਿਸਤਾਨ ਬਾਰਡਰ ਹੈ। ਆਪਣਾ ਪੰਜਾਬ ਔਰ ਪਾਕਿਸਤਾਨ ਬਾਰਡਰ ਹੈ। ਇਹ ਤਾਰਾਂ ਲੱਗੀਆਂ ਹਨ। ਇਹ ਤਾਰ ਤੋਂ ਅਗਲੇ ਪਾਸੇ ਉਹ ਚਿੱਟੀ ਵਾਲੀ ਟੈਂਕੀ ਜੋ ਦਿਖਾਈ ਦਿੰਦੀ ਆ, ਉਹ ਪਾਕਿਸਤਾਨ ਦੀ ਹੈ। ਇਹ ਜੋ ਪੀਲੀ ਵਾਲੀ ਗੁੰਮਟ ਵਾਲੀ ਹੈ, ਇਹ ਆਪਣੇ ਇੰਡੀਆ ਦੀ ਹੈ। ਆਪ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।